ਸੀ।
ਇੱਥੇ ਖਾਲਸਾ ਪੰਥ ਸਜਾਇਆ ਸੀ।
ਮੈਨੂੰ ਚਾਰ ਚੰਨ ਤੁਸਾਂ ਮੈਨੂੰ ਛੱਡ ਕੇ ਜਾਇਓ ਨਾ,
ਲਾਇਆ ਸੀ। ਰੋ ਰੋ ਪੁਰੀ ਆਨੰਦ ਦੀ ਕਹਿੰਦੀ। ਭਾਵੇਂ ਡੁੱਲ ਡੁੱਲ ਪੈਂਦੀ।
ਤੂੰ ਕਾਹਤੋਂ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪਿੰਡ ਖੈਰਾਬਾਦ ਵਿੱਚ ਸਮਾਗਮ ਕਰਾ ਰਹੇ ਹੋ, ਕਿਸ ਸੰਬੰਧੀ ਕਰਾ ਰਹੇ ਜਾਣਕਾਰੀ?
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਉਤਸ਼ਾਹਜਨਕ ਜੋ ਅੱਜ ਪ੍ਰੋਗਰਾਮ ਕਰਾਇਆ ਨੌਜਵਾਨਾਂ ਨੇ, ਬਾਬਾ ਜੀਵਨ ਸਿੰਘ ਜੀ ਜਿਹੜੇ ਮਹਾਨ ਸ਼ਹੀਦ ਨੇ, ਉਹਨਾਂ ਦੀ ਸ਼ਹੀਦੀ ਉੱਤੇ, ਇਹਨਾਂ ਨੂੰ ਮੈਂ ਨੌਜਵਾਨਾਂ ਨੂੰ ਤਹਿ ਦਿਲੋਂ ਬਹੁਤ ਹੀ ਵਧਾਈ ਦੇਣਾ ਕਿ ਇੱਕ ਬਹੁਤ ਹੀ ਚੰਗੇ ਰਸਤੇ ਦੇ ਉੱਤੇ ਤੁਰੇ ਨੇ, ਜਿਹੜਾ ਕਿ ਮੈਂ ਇਹ ਕੁਛ ਲਫ਼ਜ਼ਾਂ 'ਚ ਵਰਣਨ ਹੀ ਨਹੀਂ ਕਰ ਸਕਦਾ, ਇੰਨੇ ਹੀ ਚੰਗੇ ਪਾਸੇ ਤੁਰੇ ਨੇ। ਇਹਦੇ ਨਾਲ ਜੋ ਇਹਨਾਂ ਨੂੰ ਸੇਧ ਮਿਲਣੀ ਸਾਡੇ ਨੌਜਵਾਨਾਂ ਨੂੰ, ਖਾਸ ਕਰਕੇ ਖੈਰਾਬਾਦ ਦੇ ਨੌਜਵਾਨਾਂ ਨੂੰ, ਪੰਜਾਬ ਦੇ ਯੂਥ ਨੂੰ ਜੋ ਵੇਖ ਕੇ ਮਿਲੇਗੀ ਸੇਧ, ਉਹ ਬਹੁਤ ਇੱਕ ਚੰਗੀ ਸੇਧ ਹੈ। ਇਹਨਾਂ ਨੇ ਇੱਕ ਤਾਂ ਨਸ਼ੇ ਤੋਂ ਮੁਕਤ ਹੋਣਗੇ ਸਾਡੇ ਬੱਚੇ, ਔਰ ਪੜ੍ਹਾਈ ਵਾਲੇ ਬੰਨੇ ਦੇ ਨਾਲ ਜਾਣਾ ਹੀ ਜਾਣਾ ਬੱਚਿਆਂ ਨੇ, ਔਰ ਇੱਕ ਉੱਚੀ ਸੋਚ ਲੈ ਕੇ ਅੱਗੇ ਤੁਰਨਗੇ। ਜੋ ਆ ਤੁਰੇ ਫਿਰਦੇ ਆ, ਇੱਕ ਮੈਂ ਕੀ ਉਸ ਬਾਰੇ ਕਹਿਣਾ ਨਹੀਂ ਚਾਹੁੰਦਾ, ਮੇਰੀ ਗੱਲ ਦਾ ਗੁੱਸਾ ਕਰਨਗੇ, ਸਿਰ ਮੁਨਾ ਲਏ ਜਾਂ ਕੋਈ ਐਸੀ ਗੱਲਾਂ ਕਰ ਲਈਆਂ, ਉਹ ਇੱਕ ਚੰਗੀ ਚੀਜ਼ ਨਹੀਂ। ਇੱਕ ਸਾਡੀ ਦੇਣੀ, ਸਾਡੇ ਗੁਰੂ ਨੇ ਸਾਨੂੰ ਪੱਗ ਦਿੱਤੀ, ਜਿਹੜੀ ਕਿ ਅਸੀਂ ਸਿਰ ਤੋਂ ਲਾਹ ਲਈ ਆ, ਠੀਕ ਹੈ ਜੀ। ਔਰ ਇਸ ਜੋ ਨੌਜਵਾਨਾਂ ਨੇ ਜੋ ਉਪਰਾਲਾ ਕੀਤਾ ਨਾ, ਇਹ ਪੱਗ ਵਾਪਸ ਸਾਡੇ ਕੋਲ ਆਉਣ ਡਈ ਆ, ਸਾਨੂੰ ਆਉਂਦੀ ਨਜ਼ਰ ਆ ਰਹੀ ਹੈ। ਸੋ ਮੈਂ ਇਹਨਾਂ ਦਾ ਨੌਜਵਾਨਾਂ
ਜਿਹੜਾ ਤੁਸੀਂ ਸਮਾਗਮ ਕਰਾ ਰਹੇ, ਇਹ ਕਿੰਨਵਾਂ ਸਮਾਗਮ ਹੈ?
ਇਹ ਜੀ ਦੂਜਾ ਸਮਾਗਮ ਹੈ ਸਾਡਾ ਐਤਕੀਂ ਪਿੰਡ ਖੈਰਾਬਾਦ ਦਾ, ਔਰ ਬਹੁਤ ਹੀ ਅੱਗੇ ਨਾਲੋਂ ਦੋ ਗੁਣਾ ਉਤਸ਼ਾਹ ਨਾਲ ਇਹ ਬੱਚੇ ਮਨਾ ਰਹੇ ਜੀ।
ਕੀ ਇਹ ਲਗਾਤਾਰ ਚੱਲਦਾ ਰਹੇਗਾ ਜੀ?
ਬਿਲਕੁਲ ਜੀ, ਬਿਲਕੁਲ ਲਗਾਤਾਰ ਚੱਲੇਗਾ ਔਰ ਬਹੁਤ ਹੀ ਉਤਸ਼ਾਹ ਨਾਲ ਚੱਲੇਗਾ ਜੋ ਸਾਡੇ ਨੌਜਵਾਨ ਕਰ ਰਹੇ। ਔਰ ਮੈਂ ਸਾਰਿਆਂ ਭਰਾਵਾਂ ਦਾ ਫਿਰ ਦੁਬਾਰਾ ਤਹਿ ਦਿਲੋਂ ਬਹੁਤ ਹੀ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਸਮਾਗਮ ਕਰਾ ਰਹੇ ਜੀ, ਉਸ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਸਰਬਜੀਤ ਸਿੰਘ ਹੈ। ਅੱਜ ਦਾ ਜੋ ਸਮਾਗਮ ਹੈ, ਜਿਹੜਾ ਪੋਹ ਦਾ ਮਹੀਨਾ ਚੱਲ ਰਿਹਾ, ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਸ਼ਹੀਦੀਆਂ, ਪਰਿਵਾਰ ਦੇ ਵਿਛੋੜੇ, ਇਹ ਸਾਰਾ ਮਹੀਨਾ 15ਵਾਂ ਜਿਹੜਾ ਚੱਲ ਰਿਹਾ ਵਾ, ਉਹਨਾਂ ਦੇ ਨਾਲ ਨਾਲ ਜਿਹੜੇ ਗੁਰੂ ਦੇ ਪਿਆਰੇ ਸਿੱਖ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦੇ ਸ਼ਹੀਦੀ ਸਮਾਗਮ ਸਮਾਰੋਹ ਨੂੰ ਸਮਰਪਿਤ ਅੱਜ ਪਿੰਡ ਖੈਰਾਬਾਦ ਵਿੱਚ ਇਹ ਸਮਾਗਮ ਕਰਵਾ ਰਹੇ ਹਾਂ। ਇਹ ਸਾਡਾ ਦੂਜਾ ਸਮਾਗਮ ਆ ਜੀ। ਪਰਮਾਤਮਾ ਨੇ ਕਿਰਪਾ ਕੀਤੀ, ਜਿਹੜੀ ਪਿੰਡ ਦੀ ਨੌਜਵਾਨ ਸੇਵਕ ਸਭਾ ਵਾ, ਉਹਨਾਂ ਦੇ ਸਹਿਯੋਗ, ਪਿੰਡ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਕੀਰਤਨ ਦਰਬਾਰ, ਢਾਡੀ ਜਥੇ, ਕਵੀਸ਼ਰੀ ਜਥੇ, ਜਿਨ੍ਹਾਂ ਨੇ ਗੁਰੂ ਮਹਾਰਾਜ ਦੀਆਂ ਜੀਵਨੀਆਂ ਬਾਰੇ ਚਾਨਣਾ ਪਾਇਆ ਵਾ। ਔਰ ਇਸ ਜਿਹੜਾ ਸਮਾਗਮ ਕਰਵਾ ਰਹੇ ਸੀ ਸ਼ਹੀਦੀ ਸਮਾਗਮ ਸਮਰਪਿਤ, ਉਹਦੇ ਵਿੱਚ ਅੱਜ ਅੱਖਾਂ ਦਾ ਵੀ ਕੈਂਪ ਲਵਾਇਆ ਗਿਆ ਵਾ, ਤਾਂ ਕਿ ਜਿਹੜੇ ਆਉਣ ਵਾਲੇ ਜਿਹੜੇ ਸਾਡੇ ਹੁਣ ਬੱਚੇ ਨੇ, ਉਹਨਾਂ ਨੂੰ ਇਹ ਸੇਧ ਮਿਲ ਸਕੇ ਕਿ ਜਿਹੜੇ ਸ਼ਹੀਦਾਂ ਸਿੰਘਾਂ ਦੇ, ਗੁਰੂਆਂ ਪੀਰਾਂ ਦੇ ਜਿਹੜੇ ਕੀਤੇ ਪ੍ਰੋਗਰਾਮ ਨੇ, ਇਹ ਕਿਸ ਤਰ੍ਹਾਂ ਮਨਾਏ ਜਾ ਰਹੇ ਨੇ। ਇਹਨਾਂ ਦੇ ਨਾਲ ਸਾਨੂੰ ਇੱਕ ਨਵੀਂ ਦਿਸ਼ਾ ਮਿਲੇਗੀ ਔਰ ਨੌਜਵਾਨ ਜਿਹੜੇ ਸਾਡੇ ਨੇ ਭੜਕੇ ਨੇ, ਜਿਹੜੇ ਨਸ਼ਿਆਂ ਵੱਲ ਆ, ਕੁਰੀਤੀਆਂ 'ਚ ਪਏ ਨੇ, ਉਹ ਨਸ਼ਿਆਂ ਨੂੰ ਤਿਆਗ ਕੇ ਗੁਰਸਿੱਖੀ ਵਾਲਾ ਜੀਵਨ ਬਤੀਤ ਕਰਨਗੇ। ਸੋ ਅਸੀਂ ਬੜੀ ਆਸ ਨਾਲ ਕਰਦੇ ਹਾਂ, ਅੱਗੇ ਵੀ ਭਵਿੱਖ ਦੇ ਵਿੱਚ ਇਸੇ ਤਰ੍ਹਾਂ ਜਿਹੜੇ ਗੁਰੂ ਪੀਰਾਂ ਦੇ, ਜਿਹੜੇ ਸਾਡੇ ਸੱਚੇ ਪਾਤਸ਼ਾਹ ਦੇ ਸਮਾਗਮ ਚੱਲਣੇ ਨੇ, ਉਹ ਚੱਲਦੇ ਰਹਿਣਗੇ ਔਰ ਨੌਜਵਾਨਾਂ ਨੂੰ ਜਿਹੜੀ ਸੇਧ ਆ, ਉਹ ਮਿਲਦੀ ਰਹੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਸਮਾਗਮ ਕਰਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਖੈਰਾਬਾਦ ਤੋਂ ਕੁਲਵੰਤ ਸਿੰਘ, ਮੈਂਬਰ ਪੰਚਾਇਤ, ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਤੇ ਨੌਜਵਾਨ ਸੇਵਕ ਸਭਾ ਦਾ, ਜਿਨ੍ਹਾਂ ਨੇ ਐਰਕੀ ਦੂਸਰੀ ਵਾਰ ਫਿਰ ਉਪਰਾਲਾ ਕੀਤਾ ਜੀ। ਪਿੰਡ ਨੌਜਵਾਨ ਅਤੇ ਗੁਰਦੁਆਰਾ ਪਲਾਹ ਸਾਹਿਬ ਦੇ ਸਤਿਕਾਰਯੋਗ ਜਿੰਨੇ ਵੀ ਸਾਥੀ ਇੱਥੇ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਰ ਸਾਲ ਇਹ ਸਮਾਗਮ ਹੁੰਦਾ ਜੀ, ਗੁਰੂ ਪਾਤਸ਼ਾਹ ਦੇ ਇਹ ਛੋਟੇ ਸਾਹਿਬਜ਼ਾਦਿਆਂ ਦੇ ਤੇ ਬਾਬਾ ਜੀਵਨ ਸਿੰਘ ਜੀ ਦੇ ਯਾਦ ਨੂੰ ਸਮਰਪਿਤ ਇਹ ਸਮਾਗਮ ਕਰਵਾਇਆ ਜਾਂਦਾ ਹੈ, ਜਿਸ ਵਿੱਚ ਬਹੁਤ ਹੀ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਹਿੱਸਾ ਲੈਂਦੀਆਂ ਨੇ ਤੇ ਗੁਰੂ ਸਾਹਿਬ ਦਾ ਸਮਾਗਮ ਵਿੱਚ ਆਣ ਕੇ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਇਸ ਦੇ ਨਾਲ ਹੀ ਛੋਟੇ ਬੱਚਿਆਂ ਤੇ ਨੌਜਵਾਨ ਸੇਵਕ ਸਭਾ ਨੂੰ।